ਧਰਤੀ ਨੂੰ ਸਾਫ਼ ਬਣਾਈਏ। ਜੈ ਭਾਰਤ! ਜੈ ਭਾਰਤ! ਸਵੱਛ ਭਾਰਤ! ਸਵੱਛ ਭਾਰਤ! ਜੈ ਭਾਰਤ! ਸਵੱਛ ਭਾਰਤ! ਜੈ ਭਾਰਤ! ਸਵੱਛ ਭਾਰਤ!
ਹਾਂਜੀ ਬੱਚੇ, ਤੁਹਾਡਾ ਲੀਡਰ ਕੌਣ ਆ, ਪਹਿਲੇ ਦੱਸੋ। ਆਪਦੇ ਆਪ ਨੂੰ ਲੀਡਰ ਕੌਣ ਮੰਨਦਾ?
ਬੋਲੋ ਸਾਰੇ।
ਦੱਸੋ। ਸਾਰੇ। ਹਨਾ, ਜਿਹੜੀ ਲੀਡਰ ਤਾਂ ਜਿਹੜੀ ਨੇਤਾਗਿਰੀ, ਉਹ ਨੇਤਾਗਿਰੀ ਨਹੀਂ, ਤੁਹਾਡੇ ਵਿੱਚ ਕੁਆਲਿਟੀ ਜਿਹੜੀ ਆਉਂਦੀ ਹੈ, ਇਹ ਸਕੂਲ ਹੀ ਹੈ ਸਭ ਤੋਂ ਵੱਡੇ। ਕਿਹੜਾ ਬੋਲੂਗਾ ਆਨਸਰ ਦੱਸੋ? ਮੈਂ ਕੁਝ ਕੁਐਸਚਨ ਪੁੱਛੂੰ, ਕਿਹੜਾ ਬੋਲੂਗਾ ਤੁਹਾਡੇ ਚੋਂ? ਮੈਂ ਕੋਲੇ ਚੱਲ ਜਾਣਾ। ਹਾਂਜੀ ਪੁੱਤ। ਹਾਂਜੀ ਪੁੱਤ, ਅੱਜ ਦਾ ਜਿਹੜਾ ਤੁਸੀਂ ਰੈਲੀ ਕੱਢੀ ਆ, ਕਿਹੜੇ ਸੰਬੰਧ ਚ ਆ ਰੈਲੀ?
ਸਰ, ਸਵੱਛਤਾ ਦੇ ਬੇਸ।
ਸਵੱਛਤਾ ਦੇ ਬੇਸ। ਸਵੱਛਤਾ ਘਰੋਂ ਚਾਲੂ ਹੋਊਗੀ ਕਿ ਕਿੱਥੋਂ ਚਾਲੂ ਕਰੀਏ ਸਵੱਛਤਾ ਅਸੀਂ?
ਸਰ, ਪਹਿਲਾਂ ਤਾਂ ਸਵੱਛਤਾ ਆਪਣੇ ਘਰ ਤੋਂ ਹੀ ਚਾਲੂ ਹੁੰਦੀ ਹੈ। ਸਾਨੂੰ ਹਰ ਤਰਫ ਦੀ ਸਵੱਛਤਾ ਰੱਖਣੀ ਚਾਹੀਦੀ ਹੈ, ਆਪਣੇ ਕਮਰਿਆਂ ਦੀ, ਆਪਣੇ ਘਰ ਦੀ, ਆਪਣੇ ਆਸ-ਪਾਸ ਦੀ ਤੇ ਨਾਲ ਹੀ ਆਪਣੇ ਆਪ ਦੀ ਵੀ। ਸਭ ਤੋਂ ਜ਼ਰੂਰੀ ਪਹਿਲਾਂ ਆਪਣੇ ਆਪ ਦੀ ਹੁੰਦੀ ਹੈ।
Very good, very good, very good, very good. ਜੇ ਆਪਾਂ ਸਮਾਜ ਦੇ ਵਿੱਚ ਕੋਈ ਚੰਗਿਆਈ ਲਿਆਉਣੀ ਆ, ਸਾਨੂੰ ਕਿਹੜੀ ਗੱਲ ਨੂੰ ਕੇਂਦਰਿਤ ਕਰਨਾ ਪੈਣਾ, ਕਿਹੜੀ ਗੱਲ ਤੇ ਸਾਨੂੰ ਪਹਿਰਾ ਦੇਣਾ ਪੈਣਾ?
ਅਗਰ ਸਮਾਜ ਵਿੱਚ ਕੋਈ ਵੀ ਆਪਾਂ ਨੂੰ ਚੇਂਜ ਲੈ ਕੇ ਆਉਣਾ ਤਾਂ ਸਾਨੂੰ ਉਸੇ ਬੇਸ ਤੇ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ। ਲੋਕਾਂ ਨਾਲ ਹੀ ਸਮਾਜ ਹੈ ਸਰ। ਆਪਾਂ ਸਭ ਲੋਕਾਂ ਨੂੰ ਜਾਗਰੂਕ ਕਰਾਂਗੇ ਤਾਂ ਹੀ ਉਹ ਆਸ-ਪਾਸ ਦਿਆਂ ਨੂੰ ਜਾਗਰੂਕ ਕਰਕੇ ਦੇਸ਼ ਨੂੰ ਸਵੱਛ ਬਣਾ ਪਾਉਂਗੇ।
ਕੀ ਨਾਮ ਆ ਬੱਚੇ ਤੇਰਾ?
ਸਾਦਿਕਾ।
ਸਾਦਿਕਾ। ਤਾੜੀਆਂ ਮਾਰ ਦਿਓ ਬਈ। ਹਾਂਜੀ, ਹੋਰ? ਚਲੋ ਜੀ, ਰਜੇਸ਼ਵਰੀ ਮੈਡਮ, ਚਲੋ ਜੀ, ਮਾਰੋ। ਚਲੋ।
स्वच्छ भारत! श्रेष्ठ भारत! स्वच्छ भारत! श्रेष्ठ भारत! स्वच्छता ही सेवा है। स्वच्छता ही सेवा है। ਚਲੋ ਇੱਕ ਆਦਤ ਅਪਣਾਈਏ, ਧਰਤੀ ਨੂੰ ਸਾਫ਼ ਬਣਾਈਏ। ਚਲੋ ਇੱਕ ਆਦਤ ਅਪਣਾਈਏ, ਧਰਤੀ ਨੂੰ ਸਾਫ਼ ਬਣਾਈਏ। स्वच्छ भारत! श्रेष्ठ भारत! स्वच्छ भारत! श्रेष्ठ भारत! ਜੈ ਭਾਰਤ! ਜੈ ਭਾਰਤ! ਸਵੱਛ ਭਾਰਤ!
ਹਾਂਜੀ, ਸੰਦੀਪ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹਾਂਜੀ। ਅੱਜ ਦੇ ਜੋ ਵੀ ਤੁਸੀਂ ਰੈਲੀ ਕੱਢੀ ਆ, ਉਹਦੇ ਸੰਬੰਧ 'ਚ ਤੁਸੀਂ ਕੀ ਬੋਲਣਾ ਚਾਹੁੰਦੇ ਹੋ?
ਸਰ, ਮੈਂ ਤਾਂ ਕਹੂੰਗੀ ਵੀ ਇਹ ਨਾ ਇੱਕ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿੰਨਾ ਚਿਰ ਸਾਡੀ ਧਰਤੀ ਸਾਫ਼ ਸੁਥਰੀ ਨਹੀਂ ਹੋਊਗੀ, ਓਨਾ ਚਿਰ ਅਸੀਂ ਕੋਈ ਵੀ ਕੰਮ ਵਿੱਚ ਅੱਗੇ ਨਹੀਂ ਵਧ ਸਕਦੇ, ਕਿਉਂਕਿ ਦੇਸ਼ ਸਾਫ਼ ਹੈ ਤਾਂ ਸਾਡੀ ਸਿਹਤ ਸਾਫ਼ ਹੈ। ਔਰ ਸਿਹਤ ਨੂੰ ਸਹੀ ਬਣਾਉਣ ਵਾਸਤੇ, ਕੋਨੇ-ਕੋਨੇ ਨੂੰ ਸਾਫ਼ ਕਰਨ ਵਾਸਤੇ ਸਰਕਾਰ ਨੇ 1 ਤਰੀਕ ਤੋਂ 15 ਤਰੀਕ ਤੱਕ ਪਹਿਲਾਂ ਸਵੱਛਤਾ ਪਖਵਾੜਾ ਮਨਾਇਆ। ਹੁਣ 17 ਤਰੀਕ ਤੋਂ ਗਾਂਧੀ ਜਯੰਤੀ 2 ਅਕਤੂਬਰ ਤੱਕ ਸਵੱਛਤਾ ਅਭਿਆਨ ਚਲਾਉਣਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਬੱਚੇ ਆਪਦਾ ਆਲਾ ਦੁਆਲਾ ਸਾਫ਼ ਰੱਖਣ। ਅੱਜ ਬੱਚੇ ਰੈਲੀ ਕੱਢ ਕੇ ਆਏ ਆ, ਇਹਨਾਂ ਨੇ ਬਾਹਰ ਸ਼ਾਪਸ ਦੇ ਜਿਹੜੇ ਲੋਕ ਸੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਵੀ ਅਵੇਅਰ ਕੀਤਾ ਕਿ ਕਿਵੇਂ ਸਫਾਈ ਰੱਖਣੀ ਆ, ਔਰ ਬਹੁਤ ਵਧੀਆ ਉਪਰਾਲਾ ਹੈ।
ਬਹੁਤ ਬਹੁਤ ਧੰਨਵਾਦ। ਤੇ ਨਾਲੇ ਤੁਹਾਨੂੰ ਸਟੇਟ ਅਵਾਰਡ ਮਿਲਿਆ, ਉਹਦੇ ਤੁਹਾਨੂੰ ਬਹੁਤ ਬਹੁਤ ਕਰੋੜਾਂ ਬਾਅਦ ਮੁਬਾਰਕਾਂ।
Thank you.
ਸਾਡੀ ਕਾਮਨਾ ਵੀ ਤੁਸੀਂ ਨੈਸ਼ਨਲ ਅਵਾਰਡ ਲਓ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ ਸੁਖਵਿੰਦਰ ਸਰ।
ਸਾਡੇ ਕੋਲੇ ਇਸ ਸਮੇਂ 1100 ਬੱਚੇ ਪੜ੍ਹਦੇ ਆ।
ਅੱਛਾ ਜੀ।
ਅਸੀਂ ਉਹਨਾਂ 1100 ਬੱਚਿਆਂ ਨੂੰ ਜਾਗਰੂਕ ਕੀਤਾ ਕਿ ਸਵੱਛ ਭਾਰਤ ਸ਼੍ਰੇਸ਼ਠ ਭਾਰਤ।
ਅੱਛਾ ਜੀ।
ਜਦੋਂ ਇਹ 1100 ਬੱਚੇ 1100 ਘਰਾਂ ਦੇ ਵਿੱਚ ਜਾਣਗੇ, 1100 ਪਿੰਡਾਂ ਦੇ ਵਿੱਚ ਜਾਣਗੇ, ਤਾਂ ਇਹ ਬੱਚੇ ਓਬਵੀਅਸਲੀ ਉਹਨਾਂ ਪਿੰਡਾਂ ਨੂੰ, ਉਹਨਾਂ ਘਰਾਂ ਨੂੰ ਸਵੱਛ ਬਣਾਉਣਗੇ ਅਤੇ ਇੱਕ ਸਾਡਾ ਵਧੀਆ ਜਿਹੜਾ ਉਪਰਾਲਾ ਇਹ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਜਾਗਰੂਕ ਹੋਏਗਾ, ਜਿਹੜਾ ਕਿ ਚੰਗੇ ਸਮਾਜ ਦੀ ਸਿਰਜਣਾ ਕਰੇਗਾ ਅਤੇ ਅਸੀਂ ਬਾਖੂਬੀ ਬੋਲ ਪਾਵਾਂਗੇ ਕਿ ਸਵੱਛ ਭਾਰਤ ਸ਼੍ਰੇਸ਼ਠ ਭਾਰਤ।
ਹਾਂਜੀ ਹਾਂਜੀ ਮੈਡਮ, ਮੈਂ ਜਦ ਕਿੰਨੇ ਸਾਲ ਹੋ ਗਏ ਮੈਨੂੰ, 14 ਸਾਲ ਹੋ ਗਏ ਸਕੂਲ ਨੂੰ ਦੇਖਦੇ ਨੂੰ। ਇਹ ਸਕੂਲ ਹਰ ਵਕਤ ਜਦੋਂ ਆਉਣਾ ਸਾਨੂੰ ਨਵਾਂ ਨਵੇਲਾ ਲੱਗਦਾ, ਨਵਾਂ ਨਵੀਨਤਾ ਲੱਗਦੀ ਇਹਦੇ ਵਿੱਚ। ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
ਸਰ, ਅਸਲ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਤਾਂ ਇੱਕ ਸਿੰਗਲ ਬੰਦਾ ਉਸ ਕੰਮ ਲਈ ਨਹੀਂ ਪੂਰਾ ਉਤਰਦਾ। ਮੈਨੂੰ ਖੁਸ਼ੀ ਹੈ ਕਿ ਮੇਰੇ ਕੋਲੇ 54 ਦਾ ਸਟਾਫ ਔਰ 54 ਦਾ 54 ਸਟਾਫ ਇਸ ਕੰਮ ਲਈ ਡੈਡੀਕੇਟਡ ਹੈ। ਟੀਚਿੰਗ ਦੇ ਨਾਲ ਨਾਲ ਜਿੰਨੀਆਂ ਵੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ, ਉਹ ਮੇਰੇ ਸਟਾਫ ਦੇ ਹਿੱਸੇ ਜਾਂ ਸਟਾਫ ਦੇ ਯੋਗਦਾਨ ਤੋਂ ਬਿਨਾਂ ਪੋਸੀਬਲ ਨਹੀਂ ਹੈਗੀਆਂ। ਔਰ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਮੈਂ ਇਸ ਸਕੂਲ ਦਾ ਹਿੱਸਾ ਤੇ ਸਟਾਫ ਆ ਜਿਹੜਾ ਮੇਰੇ ਝੋਲੀ ਪਿਆ ਹੋਇਆ। ਤਾਂ ਮੈਂ ਆਸ ਕਰਦੀ ਹਾਂ ਕਿ ਹਮੇਸ਼ਾ ਮੇਰਾ ਸਟਾਫ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸਕੂਲ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਜਾਏਗਾ।
ਬਹੁਤ ਧੰਨਵਾਦ, ਅਸੀਂ ਵੀ ਕਾਮਨਾ ਕਰਦੇ ਹਾਂ ਤੁਹਾਡਾ ਸੋ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
Thank you.
ਬਹੁਤ ਬਹੁਤ ਧੰਨਵਾਦ। ਅੱਛਾ, ਬੋਲੋ ਜੀ, ਬੋਲੋ।
ਸੋ ਮੇਰਾ ਨਾਮ ਰਾਜੇਸ਼ਵਰੀ ਹੈ, ਮੈਂ ਇਸ ਸਕੂਲ ਦੇ ਵਿੱਚ।